ਅਕਾਲ ਦੋਸਤੋ, ਬਾਈ ਇਸ ਟਾਈਮ ਮੈਂ ਮੁੱਲਾਪੁਰ ਬੱਕਰੀਆਂ ਦੀ ਮੰਡੀ 'ਚ ਖੜਾ, ਜਿਹੜੀ ਕਿ ਹਰ ਸ਼ਨੀਵਾਰ ਨੂੰ ਲੱਗਦੀ ਆ, ਤੁਸੀਂ ਸਾਰੇ ਜਾਣਦੇ ਹੋ। ਤੇ ਮੰਡੀ ਦੇ ਵਿੱਚ ਵੀ ਪਹੁੰਚਿਆ ਕਰੋ, ਨੰਬਰ ਸਕਰੀਨ ਉੱਤੇ ਚੱਲਦੇ ਆ, ਜੇ ਕੋਈ ਜਾਣਕਾਰੀ ਲੈਣੀ ਆ ਤਾਂ ਲੈ ਸਕਦੇ ਹੋ। ਬਾਈ ਆਪਣੇ ਨਾਲ ਜਾਂਟਾ ਖੜਾ ਤਲਵੰਡੀ ਵਾਲਾ। ਕੀ ਹਾਲ ਆ ਜਾਂਟੇ?
ਵਧੀਆ ਵੀਰੇ ਜੀ, ਕੀ ਹਾਲ ਆ ਜੀ?
ਵਧੀਆ ਬਾਈ ਮੇਰਾ।
ਹੋਰ?
ਤੇ ਮੈਨੂੰ ਲੱਗਦਾ ਇੱਕ ਦੋ ਮੰਡੀਆਂ ਤੂੰ ਆਇਆ ਨਹੀਂ ਵਿੱਚ ਦੀ, ਹਨਾ?
ਹਾਂਜੀ, ਗੈਪ ਪੈ ਗਿਆ ਵੀਰੇ, ਪਿੱਛੇ ਮਾਲ ਦਾ ਨਹੀਂ ਸਰਦਾ ਸੀਗਾ, ਇਕੱਲੇ ਸੀਗੇ।
ਅੱਛਾ, ਮਾਲ ਦਾ ਨਹੀਂ ਸਰਦਾ ਸੀਗਾ। ਉਹ ਆਪਾਂ ਚੱਲ ਪਹਿਲਾਂ ਵਾਲੀਆਂ ਵੀਡੀਓ 'ਚ ਵੀ ਦੱਸਿਆ।
ਹਾਂਜੀ ਹਾਂਜੀ ਹਾਂਜੀ।
ਤੇ ਘਰੇ ਕਿੰਨੀਆਂ ਬੱਕਰੀਆਂ ਨੇ ਤੇਰੇ ਲਵੇ?
ਬੱਕਰੀਆਂ ਵੀਰੇ ਜੀ ਹੈਗੀਆਂ 13-14 ਜੀ।
13-14 ਬੱਕਰੀਆਂ ਨੇ, ਹੈਗੀਆਂ ਚੰਗੀਆਂ ਨੇ, ਹਨਾ?
ਹਾਂਜੀ, ਹੁਣ ਹੀ ਲਈਆਂ ਵੀਰੇ ਵੀ ਸਾਰੀਆਂ ਬਾਹਰ ਚੋਰੀਆਂ ਬਾਅਦ।
ਤੇ ਠੀਕ ਆ। ਤੇ ਆਹ ਬਾਈ ਤੁਹਾਨੂੰ ਪੱਠ ਦਿਖਾਉਂਦੇ ਆ, ਬੱਕਰੀ ਲਾ ਲਓ ਪੱਠ ਲਾ ਲਓ, ਇਹ ਹੈਗੀ 41 ਇੰਚ ਜਾਂਟੇ,
ਹਾਂਜੀ, 41 ਇੰਚ ਆ ਵੀਰੇ ਜੀ ਹਾਈਟ ਇਹਦੀ ਪੂਰੀ।
41 inch height, ਰੰਗ ਸ਼ੇਰਾ ਬਾਈ।
ਹਾਂਜੀ, ਸ਼ੇਰੀ ਆ ਜੀ।
ਤੋਰੀ ਬਾਈ ਮਾੜੀ ਜੀ ਨੂੰ, ਲੈ ਵੀ ਆਪਾਂ ਤੋੜ ਕੇ ਵੀ ਦਿਖਾਉਂਦੇ ਆ ਤੁਹਾਨੂੰ। 41 ਇੰਚ ਦੀ ਇਹ ਜਿਹੜੀ ਬੱਕਰੀ ਆ। ਆਂਟੇ ਕ੍ਰਾਸ ਤਾਂ ਨਹੀਂ ਹੈਗੀ ਇਹ ਬਾਈ?
ਵੀਰੇ ਜੀ ਇੱਕ ਵਾਰੀ ਕ੍ਰਾਸ ਕਰਾਈ ਸੀ, ਉਦੋਂ ਰਹੀ ਨਹੀਂ ਸੀਗੀ, ਹੁਣ ਦੁਬਾਰੇ ਕ੍ਰਾਸ ਕਰਾਵਾਂਗੇ।
ਹੁਣ ਕਰਾਉਣੀ ਆ।
ਹਾਂਜੀ ਹਾਂਜੀ, ਕਰਾਵਾਂਗੇ ਕ੍ਰਾਸ, ਹੋਈ ਨਹੀਂ ਹਲੇ ਕ੍ਰਾਸ।
ਠੀਕ ਆ। ਇਹ ਘਰ ਦੀ ਆ ਬੱਕਰੀ ਕਿ ਖਰੀਦ ਹੋਈ ਸੀ ਬਾਈ?
ਇਹਦੀ ਮਾਂ ਚੋਰੀ ਹੋ ਗਈ ਸੀ ਵੀਰੇ ਜੀ, ਇਹ ਪੱਠ ਆਪਣੇ ਰਿਸ਼ਤੇਦਾਰਾਂ ਨੂੰ ਆਪਾਂ ਸੇਲ ਕਰਤੀ ਸੀ, ਉਹਨਾਂ ਤੋਂ ਵਾਪਸ ਹੁਣ ਲੈ ਕੇ ਆਂਦੇ ਆ। ਉਦੋਂ ਇਹਦੀ ਮਾਂ ਤਾਂ ਚੋਰੀ ਹੋ ਗਈ ਸੀ, ਆਪਾਂ ਛੋਟੀ ਹੁੰਦੀ ਆਪਣੇ ਰਿਸ਼ਤੇਦਾਰਾਂ ਨੂੰ ਵੇਚਤੀ ਸੀ, ਹੁਣ ਦੁਬਾਰੇ ਉਹਨਾਂ ਤੋਂ ਵਾਪਸ ਲੈ ਕੇ ਆਂਦੀ, ਉਹਨਾਂ ਨੇ ਵੇਚਣੀ ਸੀਗੀ, ਚਲ ਆਪਾਂ ਹੀ ਲੈ ਲਈ।
ਅੱਛਾ, ਚੋਰੀ ਹੋ ਗਈ ਸੀ ਉਦੋਂ। ਠੀਕ ਆ। ਲਓ ਵੀ 41 ਇੰਚ ਦੀ ਇਹ ਜਿਹੜੀ ਬੱਕਰੀ ਆ। ਠੀਕ ਆ। ਇਹਦੀ ਮਾਂ ਦਾ ਕੀ ਰਿਕਾਰਡ ਸੀ ਦੁੱਧ ਪੱਖੋਂ ਬਾਈ? ਉਹ ਕਿੰਨੀ ਹਾਈਟ ਸੀ ਉਹਦੀ, ਕਿੰਨੀ ਹਾਈਟ ਸੀ?
ਇਹਦੀ ਮਾਂ ਜੈਡ ਬਲੈਕ ਸੀਗੀ ਜੀ, ਹਾਈਟ ਤਾਂ ਉਹਦੀ ਘੱਟ ਸੀਗੀ ਵੀਰੇ ਜੀ, 37.5 ਇੰਚ ਸੀਗੀ ਉਹਦੀ ਹਾਈਟ ਇਹਦੀ ਮਾਂ ਦੀ।
ਅੱਛਾ, ਸਾਢੇ ਕੁ ਦੁੱਧ ਨੂੰ ਚੰਗੀ ਸੀ।
ਬਹੁਤ ਚੰਗੀ ਸੀ ਵੀਰੇ ਜੀ, ਉਹ ਤਾਂ ਬੱਕਰੀ ਚੋਰੀ ਹੋ ਗਈ ਸੀ, ਤਾਂ ਬਾਹਲੀਆਂ ਚੰਗੀਆਂ ਸੀ ਵੀਰੇ ਜੀ।
ਅੱਛਾ, ਉਹ ਚੋਰੀ ਹੋ ਗਈਆਂ ਸੀ ਜਿਹੜੀਆਂ, ਉਹਨਾਂ ਦੀ ਇਹ ਪੱਠ ਆ ਹੈ।
ਹਾਂਜੀ, ਉਹਨਾਂ ਦੀ ਪੱਠ ਆ ਜੀ।
ਮੁੱਲ ਕਿੰਨਾ ਕਰਤਾ ਇਹਦਾ?
ਮੁੱਲ ਤਾਂ ਹਾਲੇ ਸੋਚਿਆ ਨੀਗਾ ਜੀ, ਚਲੋ ਕੋਈ ਆਇਆ ਉਦੋਂ ਦੇਖ ਲਾਂਗੇ।
ਅੱਛਾ, ਇਹ ਸੋਚਿਆ ਨਹੀਂ ਨਾ ਉਹ ਵੀ ਅੰਦਾਜ਼ੇ ਦੇ ਨਾਲ।
ਹਾਂਜੀ, ਮੰਗ ਲਾਂਗੇ ਜਦੋਂ ਗਾਹਕ ਆ ਗਏ, ਚੱਲ ਦੇਖ ਲਾਂਗੇ ਫਿਰ।
ਅੱਛਾ, ਜਦੋਂ ਗਾਹਕ ਆ ਗਿਆ ਚੰਗਾ ਰੇਟ ਹੋਊ ਹੈ ਜਾਂ ਚੰਗੀ ਪੱਠ ਆ।
ਚੰਗੀ ਪੱਠ ਆ ਜੀ, ਫਿਰ ਚੰਗਾ ਹੀ ਰੇਟ ਹੋਣਾ। ਹਾਂਜੀ ਹਾਂਜੀ ਹਾਂਜੀ
ਠੀਕ ਆ। ਹੋਰ ਕੀ ਜਾਨਵਰ ਲੈ ਕੇ ਆਇਆ ਉਹ ਵੀ ਦਿਖਾ ਸਾਨੂੰ। ਆ ਕੱਖ ਪਾਈ ਜਾਂਦੇ ਇਹਨਾਂ ਨੂੰ ਹੈ। ਇਹ ਕੀ ਆ ਬਈ, ਲੂਸਣ ਆ ਕਿ
ਹਾਂਜੀ। ਇਹ ਬਰਸੀਨ ਤੇ ਮੱਖਣ ਘਾਹ ਜੀ।
ਮੱਖਣ ਘਾਹ?
ਹਾਂਜੀ
ਠੀਕ ਆ। ਲੈ ਆਹ ਬੱਕਰੀ ਦਿਖਾਉਂਦੇ ਆ ਬਈ ਤੁਹਾਨੂੰ, ਡੱਬੀ ਹੈ ਨਾ।
ਹਾਂਜੀ, ਇਹ ਲਾਲ ਡੱਬੀ ਬੱਕਰੀ ਆ ਜੀ।
ਇਹ ਕਿਵੇਂ ਗੱਭਣਾ?
ਇਹ ਗੱਭਣ ਆ ਜੀ, ਗਾਰੰਟੀ ਗੱਭਣ ਆ, ਚੌਥੇ ਸੂਏ ਸੂਣਾ ਜੀ ਇਹਨੇ।
ਅੱਛਾ, ਕਿੰਨੇ ਟਾਈਮ ਦੀ ਗੱਭਣਾ ਇਹ?
ਹਾਂਜੀ, ਗੱਭਣ ਇਹ ਹੈਗੀ ਹੁਣ 3.5 4 ਮਹੀਨੇ ਦੀ ਗੱਭਣ ਜੀ, ਦੁੱਧੋਂ ਜਮਾ ਹਟ ਗਈ।
3.5-4 ਮਹੀਨੇ। ਦੁੱਧੋਂ ਹਟ ਗਈ ਜਮਾ।
ਹਾਂਜੀ ਹਾਂਜੀ ਹਾਂਜੀ, ਫਰੈਸ਼ 8 ਦੰਦ ਆ ਜੀ।
ਠੀਕ ਹੈ। ਬੱਚੇ ਕਿਵੇਂ ਪਾਉਂਦੀ ਆ ਇਹ?
ਬੱਚੇ ਦਾ ਬੂਟੇ ਹੀ ਲਾਉਂਦੀ ਆ, ਬਾਹਲੀ ਚੰਗੀ ਬੱਕਰੀ ਆ ਜੀ।
ਬੂਟੀ ਲਾ ਦਿੰਦੀ ਆ ਬਸ।
ਹਾਂਜੀ ਹਾਂਜੀ।
ਠੀਕ ਹੈ ਨਾ। ਡੱਬੇ ਪਾਉਂਦੀ ਆ, ਕਾਲੇ ਪਾਉਂਦੀ ਆ, ਕਿਹੜੇ?
ਇਹਦਾ ਪਿਛਲੇ ਸਾਲ ਕਾਲਾ ਬੱਕਰਾ ਸੀਗਾ ਜੀ, ਅੰਦਗੜ੍ਹ ਵੇਚ ਕੇ ਆਂਦਾ।
ਅੱਛਾ,
ਹਾਂਜੀ ਹਾਂਜੀ, ਕਾਲੇ ਬੱਕਰੇ ਤੋਂ ਲੱਗ ਜੇ ਕਾਲੇ ਪਾਉਂਦੀ ਆ ਬੱਚੇ ਵਧੀਆ ਪਾਉਂਦੇ।
ਬੱਕਰੇ ਚੰਗੇ ਭਾਰੇ ਹੁੰਦੇ ਆ।
ਹਾਂਜੀ ਹਾਂਜੀ, ਬੱਕਰੀ ਦੀ ਆਪਦੀ ਲੈਂਥ ਲੁੰਥ ਬਹੁਤ ਆ ਜੀ, ਚੰਗੀ ਬੱਕਰੀ ਆ ਜੀ।
ਠੀਕ ਹੈ। ਤੇ ਆਹ ਕਾਲੀ ਡੱਬੀ ਜੀ,
ਹਾਂਜੀ, ਆਹ ਕਾਲੀ ਡੱਬੀ ਬੱਕਰੀ ਆ ਜੀ, ਇਹ ਵੀ ਗੱਭਣ ਆ ਜੀ।
ਇਹ ਕਿੰਨੇ ਟਾਈਮ ਦੀ ਗੱਭਣਾ?
ਇਹ ਵੀ ਹੈਗੀ ਆ 3 3.5 ਮਹੀਨੇ ਦੀ ਗੱਭਣ ਜੀ।
3.5 ਮਹੀਨੇ ਦੀ ਗੱਭਣ ਹੈ।
ਹਾਂਜੀ,
ਠੀਕ ਹੈ। ਇਹਨਾਂ ਦੇ ਮੁੱਲ ਵੀ ਫਿਰ ਦੱਸਣੇ ਨਹੀਂ ਕਿ ਦੱਸ ਦੇਗਾ?
ਦੱਸ ਦਾਂਗੇ ਜੀ ਇਕੱਠੀਆਂ ਜਿਹਾ ਕਰਕੇ, ਫਿਰ ਸੈੱਟ ਜਿਹਾ ਕਰਕੇ, ਜਿਵੇਂ ਕੋਈ ਇੱਕ ਲੈਣ ਵਾਲਾ ਦੋ ਲੈਣ, ਹੁਣ ਐ ਨਹੀਂ ਪਤਾ ਜੀ ਇਕੱਠੀਆਂ ਦਾ ਮੁੱਲ ਦੱਸਤਾ, ਫਿਰ ਅਗਲਾ ਕਹਿੰਦਾ ਚੰਗੀ ਇੱਕ ਦਾ ਫਿਰ ਅੱਡ ਹੁੰਦਾ ਉਹ।
ਇੱਕ ਦਾ ਅੱਡ ਹੁੰਦਾ ਹੈ।
ਹਾਂਜੀ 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 ਹਾਂਜੀ, ਆ ਵੀ ਗੱਭਣ ਆ ਜੀ।
ਠੀਕ ਹੈ। ਇਹ ਵੀ ਗੱਭਣਾ ਹੈ ਤੇਰੀ ਬੱਕਰੀ। ਤੇ ਇੱਧਰ ਬਾਈ ਬੱਕਰੀਆਂ ਘੈਂਟ ਬੱਕਰੀਆਂ ਹੁੰਦੀਆਂ ਨੇ ਜੰਟੇ ਤਲਵੰਡੀ ਵਾਲੇ ਕੋਲੇ।
ਹਾਂਜੀ ਹਾਂਜੀ ਹਾਂਜੀ,
ਆਹ ਵੀ ਗੱਭਣਾ ਹੈ।
ਇਹ ਕਿੰਨੇ ਟਾਈਮ ਦੀ ਗੱਭਣਾ?
ਇਹਨੂੰ ਹੋ ਗਏ 2 ਕੁ ਮਹੀਨੇ ਹੋਏ ਗੱਭਣ ਨੂੰ ਜੀ। ਇਹ ਦੁੱਧ ਦਿੰਦੀ ਵੀ ਹਲੇ ਥੋੜਾ।
ਅੱਛਾ, ਦੁੱਧ ਦਿੰਦੀ ਆ? ਕਿੰਨਾ ਦੁੱਧ ਦਿੰਦੀ ਆ ਫਿਰ ਇਹ?
ਦੁੱਧ ਵਾਲਾ ਦਿੰਦੀ ਆ ਇਹ ਹੈਗਾ 1.5 ਲੀਟਰ ਜੀ ਦੋਨੇ ਟਾਈਮਾਂ ਦਾ।
ਦੋਨੇ ਟਾਈਮਾਂ ਦਾ ਹੈ ਦੇ ਦਿੰਦੀ ਆ 1.5 ਲੀਟਰ ਬਾਈ?
ਹਾਂਜੀ ਹਾਂਜੀ, ਦੇਣ ਦੀ ਆ, ਦੇਣ ਦੀ ਆ ਜੀ।
ਹੁਣ ਖਾਲੀ ਕੀਤੀ ਹੋਈ ਆ?
ਹਾਂਜੀ, ਸਵੇਰੇ ਖਾਲੀ ਕਰੀ ਸੀਗੀ ਜੀ।
ਅੱਛਾ, ਠੀਕ ਆ, ਦੇ ਦਿੰਦੀ ਹੋਊ ਫਿਰ ਤਾਂ ਜੇ ਖਾਲੀ ਕੀਤੀ ਸੀ ਸਵੇਰੇ।
ਹਾਂਜੀ ਹਾਂਜੀ।
ਆਹ ਦਿਖਾਉਂਦੇ ਆ ਬਈ ਤੁਹਾਨੂੰ।
ਆਹ ਦੇਖੋ ਜੀ, ਇਹ ਵੀ ਇਹਨੇ ਦੂਜੇ ਨਾਗਰੀ ਦੂਜੇ ਸੂਏ ਸੂਣੀ ਆ ਜੀ, ਨਗੀਨਾ ਹੀ ਆ।
ਇਹ ਪੂਰੀ ਕਿ ਨਾਗਰੀ? ਨਗੀਨੀ ਆ।
ਹਾਂਜੀ
ਠੀਕ ਆ, ਇਹ ਵੀ ਗੱਭਣਾ?
ਹਾਂਜੀ ਹਾਂਜੀ।
ਇਹ ਕਿੰਨੇ ਟਾਈਮ ਦੀ?
ਇਹ ਗੱਭਣਾ ਹੈਗੀਆਂ ਸਾਰੀਆਂ 2 ਮਹੀਨੇ ਤੋਂ ਲੈ ਕੇ 3.5 ਮਹੀਨੇ ਦੇ ਵਿੱਚ ਵਿੱਚ ਸਾਰੀਆਂ ਗੱਭਣਾ ਜੀ ਇੰਨੇ ਇੰਨੇ ਟਾਈਮ ਦੀ।
ਦੁੱਧ ਦਿੰਦੀ ਆ ਇਹ?
ਹਾਂਜੀ ਹਾਂਜੀ।
ਲੈ ਤੋਰ ਕੇ ਦਿਖਾ ਫਿਰ ਇਹ। ਲਓ ਵੀ ਕਰੋ ਚੈੱਕ, ਜੇ ਕਿਸੇ ਨੂੰ ਵੀ ਚਾਹੀਦੀਆਂ ਨੇ ਬੱਕਰੀਆਂ ਨਾ ਤਾਂ ਮੁੱਲਾਪੁਰ ਪਹੁੰਚਿਆ ਕਰੋ ਸ਼ਨੀਵਾਰ ਨੂੰ। ਤੇ ਬੱਕਰੀਆਂ ਘੈਂਟ ਆਉਂਦੀਆਂ ਨੇ ਇੱਥੇ, ਜੰਟੇ ਵਰਗੇ ਆਉਂਦੇ ਆ, 41 41 ਇੰਚ ਦੀਆਂ ਪੱਠਾਂ ਲੈ ਕੇ।
ਲੈ ਪੁੱਤਾ ਜਾ, ਆਹ ਦੇਖੋ ਜੀ,
ਤੇ ਹੋਰ ਵੀ ਇੱਧਰ ਮੈਂ ਦੇਖੀਆਂ ਨੇ ਬੱਕਰੀਆਂ ਚੰਗੀਆਂ ਨੇ।
ਇਹਨੇ ਵੀ ਪਹਿਲੇ ਸੂਏ ਸੂਣਾ ਇਹਨੇ ਵੀ ਹਲੇ ਜੀ।
ਇਹ ਪੱਠਾ ਹੈ, ਕਿੰਨੇ ਦੰਦ ਆ ਇਹ ਬਾਈ?
ਹਾਂਜੀ,
ਦੰਦ ਪੱਟ ਫਿਰ ਜੰਟੇ ਦੇ ਦੇਖੀਏ।
6 ਦੰਦ ਹੋ ਗਈ ਜੀ।
6 ਦੰਦ ਪੱਠਾ, ਹਾਈਟ ਹੋਊ ਨਾ 39 38 ਕੁ ਹੋਊ।
ਹੈਗੀ ਆ ਜੀ, ਹੈਗੀ ਆ ਵੀਰੇ ਜੀ।
ਹਾਂ ਹੈਗੀ ਆ, ਕਾਲੇ ਰੰਗ ਚ ਆ ਜਮਾਂ।
ਹਾਂ ਹਾਂਜੀ।
ਇਹ ਖਰੀਦੀ ਹੋਈ ਆ?
ਨਹੀਂ ਨਹੀਂ, ਇਹ ਘਰ ਦੀਆਂ ਹੀ ਆ ਜੀ।
ਅੱਛਾ, ਘਰ ਦੀਆਂ ਨੇ।
ਹਾਂਜੀ ਹਾਂਜੀ।
ਇਹ ਕ੍ਰਾਸ ਹੋ ਗਈ ਇਹ?
ਇਹ ਕ੍ਰਾਸ ਕਰਾਈ ਹੋਈ ਆ ਜੀ।
ਕਿੰਨੇ ਟਾਈਮ ਦੀ?
ਇਹਨੂੰ ਹੋ ਗਿਆ ਮਹੀਨਾ ਕੁ ਜੀ।
ਮਹੀਨਾ ਕੁ ਹੋ ਗਿਆ ਹੈ।
ਹਾਂਜੀ।
ਆਹ ਬੱਕਰੀ ਵੀ ਚੰਗੀ ਆ ਬਾਈ ਇਹਦੇ ਨਾਲ।
ਆਹ ਵੀਰੇ ਮੇਮਣੀ ਲੈ ਕੇ ਆ ਬੱਕਰੀ ਦੀ,
ਦੇਖੋ ਬਾਈ, ਆਹ ਜਿਹੜੀ ਕਹਿੰਦੇ ਹੁੰਦੇ ਆਪਾਂ ਖਾਨਦਾਨੀ, ਉਹ ਚੀਜ਼ ਆ ਗਈ। ਇਹਦਾ ਮੂੰਹ ਦੇਖੋ ਪਹਿਲਾਂ ਤਾਂ, ਜੱਟ ਮੂੰਹ ਦਿਖਾਈ ਇਹਦਾ, ਖਾ ਲੈਣ ਦੇ ਕੋਈ ਗੱਲ ਨਹੀਂ ਕੱਖ ਦਾ। ਲੈ ਮੂੰਹ ਦੇਖੋ, ਸਿੰਘ ਜਮਾ ਐ ਨਾਲ ਲੱਗਦੇ ਮੂੰਹ ਤੇ ਆ ਪੱਠ ਵੀ ਸਿਰੇ ਹੀ ਆ ਹਨਾ।
ਇਹਦਾ ਬਹੁਤ। ਆਹ ਦੇਖੋ ਜੀ, ਆਹ ਇਹਦੀ ਪੱਠ ਆ ਵੀਰੇ, ਪੱਠ ਵੀ ਬਹੁਤ ਵਧੀਆ ਕੁਆਲਿਟੀ ਦੀ ਆ ਮਗਰ। ਹਾਂਜੀ।
ਅੱਛਾ ਹਨਾ, ਆਉ ਆਉਣਗੇ ਸਿੰਘ ਆ ਦੇ ਹੈਗੇ ਸਿੰਘ, ਉਹਦਾ ਫਿਰ ਹਜੇ ਛੋਟੀ ਆ।
ਹਾਂਜੀ। ਹਾਂ,
ਹਾਂ ਜਮਾ ਬਦਾਮੀ ਸਿੰਘ ਆ ਗਏ ਉਹਦੇ।
ਆਹ ਦੇਖੋ ਜੀ। ਹਾਂ, ਬਹੁਤ ਵਧੀਆ
ਤੋਰੀ ਬਈ ਇਹਨੂੰ ਉਧਰ ਨੂੰ ਤੋਰ। ਇਹਦੇ ਥੱਲੇ ਕਿੰਨਾ ਦੁੱਧ ਆ ਹੁਣ?
ਹੈਗਾ, 4 4.5 ਲੀਟਰ ਜੀ।
ਕਦੋਂ ਕਦੀ ਸੂਈ ਹੋਈ ਆ ਇਹ?
ਇਹਨੂੰ ਮਹੀਨੇ ਦੇ ਨੇੜੇ ਹੋ ਗਿਆ ਜੀ ਸੂਈ ਨੂੰ, ਕੱਲੀ ਉਹ ਪੱਠ ਦਿੱਤੀ ਸੀ ਆਹ ਜੀ।
ਇੱਕ ਹੀ ਦਿੱਤੀ ਹੈ।
ਹਾਂਜੀ ਹਾਂਜੀ, ਇਹ ਤਾਂ ਕੱਲੀ ਤੋਂ ਚੁੰਗ ਨਹੀਂ ਹੁੰਦਾ ਜੀ, ਸਾਰੇ ਬਚਦਾ ਚੋ ਲੈਂਦੇ ਆ ਜੀ।
ਅੱਛਾ, ਫਿਰ ਚੋ ਲੈਂਦੇ ਆ। ਠੀਕ ਹੈ, ਹੁਣ ਫਿਰ ਦੁੱਧ ਦਾ ਸੀਜ਼ਨ ਲਾਵੋਗੇ ਪੂਰਾ?
ਹਾਂਜੀ ਹਾਂਜੀ। ਲਾਵਾਂਗੇ ਜੀ ਜਿੰਨਾ ਕੁ ਚੱਲ ਮਾਲਕ ਲਵਾਊਗਾ।
ਠੀਕ ਹੈ।
ਹਾਂਜੀ।
ਬੱਚੇ ਬੁੱਚੇ ਕਿਵੇਂ ਫਿਰ ਸੇਲ ਕਰ ਦਿੰਦੇ ਹੋ?
ਬੱਚੇ ਪੱਠਾਂ ਪਾਲਾਂਗੇ ਵੀਰੇ, ਰਾਤੀ ਹੁਣ ਬੱਕਰੀਆਂ ਬਣਾਵਾਂਗੇ ਨਵੇਂ ਸਿਰੇ, ਪੱਠਾ ਪੱਠਾ ਪਾਲਾਂਗੇ।
ਐਗਦੀ ਪਾਵੋਗੇ ਨਵੇਂ ਸਿਰੋਂ ਹੈ।
ਹਾਂਜੀ, ਬੱਕਰੇ ਜਿਹੜੇ ਹੋਏ ਚੱਲ।
ਠੀਕ ਹੈ, ਬਾਹਰ ਜਾ ਆਹੀ ਜਾਨਵਰ ਲੈ ਕੇ ਆਏ ਸੀ ਹੈਂ।
ਅੱਜ ਇੰਨੇ ਲੈ ਕੇ ਆਂਦੇ ਸੇਲ ਕਰਨ ਵਾਸਤੇ ਜੀ।
ਠੀਕ ਹੈ, ਸੇਲ ਕਰਨ ਖਾਤਰ। ਤੇ ਹੁਣ ਇਹਨਾਂ ਨੂੰ ਬਰਸੀਨ ਪਾਈ ਆ ਤੇ ਆ ਥੱਲੇ ਗਵਾਰੇ ਦਾ ਨੀਰਾ, ਥੱਲੇ ਗਵਾਰੀ ਦਾ ਨੀਰਾ ਪਾਤਾ ਹੈ।
ਪਹਿਲਾਂ ਗਵਾਰੀ ਦਾ ਨੀਰਾ ਪਾਇਆ ਜੀ। ਹਾਂਜੀ।
ਠੀਕ ਆ ਬਾਈ ਜਾਂਟੇ।
ਇੱਕ ਆਹ ਦੇਖੋ ਪੱਠ,
ਲੈ ਇੱਕ ਕਿਹੜੀ ਰਹਿ ਗਈ? ਆਹ ਰਹਿ ਗਈ ਹੈ ਨਾ। ਇਹ ਕਿਹੜਾ ਰੰਗ ਵੱਜਦਾ ਯਾਰ?
ਇਹ ਸ਼ੇਰੀਆਂ ਜੀ।
ਅੱਛਾ, ਸ਼ੇਰਾ ਬਚ ਜਾਂਦਾ ਇਹ ਵੀ।
ਹਾਂਜੀ, ਸ਼ੇਰੀਆਂ ਜੀ ਆ ਜਾਂਦੀਆਂ ਜੀ।
ਇਹਦਾ ਵੀ ਮੂੰਹ ਜਮਾਂ ਕਾਲੀ ਨਾਲ ਦਾ ਨਾ ਬਾਈ, ਸਿੰਘ ਉਵੇਂ ਹੀ ਹੈ ਨਾ।
ਹਾਂਜੀ ਹਾਂਜੀ, ਬਹੁਤ ਸ਼ੌਕੀਨ ਹੈ ਵੀ ਪੱਠ ਜੀ। ਇਹ 6 ਦੰਦ ਆ ਜੀ।
ਇਹ ਛੇ ਦੰਦ ਹੈ। ਇਹ ਗੱਭਣਾ?
ਹਾਂਜੀ, ਇਹ ਅੱਜ ਹੀ ਗੱਭਣ ਕਰਾਈ ਆ ਜੀ।
ਅੱਛਾ, ਅੱਜ ਹੀ ਕਰਾਈ ਆ ਇਹ।
ਹਾਂਜੀ ਹਾਂਜੀ।
ਠੀਕ ਆ, ਦੁੱਧ ਦਾ ਨਹੀਂ ਦਿੰਦੀ ਹੈ?
ਨਹੀਂ ਨਹੀਂ, ਇਹ ਤਾਂ ਪਹਿਲੇ ਸੂਏ ਸੂਣਾ ਜੀ।
ਅੱਛਾ, ਪਹਿਲੇ ਸੂਏ ਸੂਣਾ ਇਹਨੇ।
ਕ੍ਰਾਸ ਕਰਾਤੀ ਅੱਜ ਜੀ ਘਰੇ, ਜੈਡ ਬਲੈਕ ਬੱਕਰਾ ਆਪਣੇ ਕੋਲ, ਉਹ ਤੋਂ ਕਰਾਈ ਆ ਕ੍ਰਾਸ।
ਅੱਛਾ, ਕਾਲੇ ਬੱਕਰੇ ਤੋਂ ਕਰਾਤੀ ਹੈ।
ਹਾਂਜੀ ਹਾਂਜੀ।
ਠੀਕ ਹੈ, ਲੈ ਵੀ ਉਹ ਬੱਕਰੀ ਤੇ ਵੀ ਗਾਹਕ ਲੱਗਣ ਲੱਗ ਗਏ ਜਿਹੜੀ 41 ਇੰਚ ਵਾਲੀ ਹੈ। ਹੈਂ।
ਹਾਂਜੀ।
ਲੈ ਜਾਣ ਤੇ ਠੀਕ ਆ ਫਿਰ ਬਈ, ਸਤਿ ਸ੍ਰੀ ਅਕਾਲ।
ਠੀਕ ਆ ਵੀਰੇ ਜੀ, ਸਤਿ ਸ਼੍ਰੀ ਅਕਾਲ ਜੀ।
ਪਹੁੰਚਦੇ ਹੁੰਦੇ ਹੋ ਹਰ ਮੰਡੀ ਹੈ ਨਾ ਇਹ?
ਹਾਂਜੀ ਹਾਂਜੀ, ਪਹੁੰਚਦੇ ਹੁੰਦੇ ਆ ਜੀ, ਪਹੁੰਚਦੇ ਹੁੰਦੇ ਆ।
ਕਦੇ ਨਾ ਕਦੇ ਮੀਂਹ ਕਣੀ ਕਰਕੇ ਹੋ ਜਾਂਦਾ ਨਾ।
ਹੋ ਜਾਂਦਾ, ਹੋ ਜਾਂਦਾ ਜੀ ਕਦੇ ਨਾ ਕਦੇ ਵੀ।
ਕਈ ਵਾਰੀ ਬਈ ਮਾਲ ਵੀ ਨਹੀਂ ਹੁੰਦਾ, ਕਈ ਵਾਰੀ ਕੁਛ ਹੋ ਜਾਂਦਾ ਵੀ, ਪਰ ਬੰਦਾ ਇਹ ਆਉਂਦਾ ਮੰਡੀ ਤੇ ਤੇ ਪੱਠਾਂ ਬੱਕਰੀਆਂ ਚੰਗੀਆਂ ਲੈ ਕੇ ਆਉਂਦਾ।
ਹਾਂਜੀ ਹਾਂਜੀ।
ਤਾਂ ਜਦੋਂ ਵੀ ਤੁਸੀਂ ਮੰਡੀ ਤੇ ਆਵੋ ਤਾਂ ਇਹ ਬਾਈ ਲਵੇ ਜ਼ਰੂਰ ਆ ਕੇ ਜਾਇਆ ਕਰੋ। ਪਿੰਡ ਜੰਟੇ ਤਲਵੰਡੀ ਆ ਨਾ ਬਾਈ?
ਹਾਂਜੀ, ਤਲਵੰਡੀ ਰਾਏ ਪਿੰਡ ਆ ਜੀ।
ਆਪਣਾ ਜਿਹੜਾ ਲੁਧਿਆਣੇ ਚ ਪੈਂਦਾ, ਲੁਧਿਆਣਾ ਜ਼ਿਲ੍ਹਾ।
ਹਾਂਜੀ ਹਾਂਜੀ, ਲੁਧਿਆਣਾ ਜ਼ਿਲ੍ਹਾ ਜੀ। ਹਾਂਜੀ, ਠੀਕ ਆ ਵੀਰੇ ਜੀ, ਧੰਨਵਾਦ ਜੀ।
ਠੀਕ ਆ ਬਾਈ ਜੰਟੇ, ਧੰਨਵਾਦ।